ਕਿਸੇ ਕੋਈ ਬਿਮਾਰ ਹੈ, ਕਿਸੇ ਦੀ ਲੱਤ ਨਹੀਂ ਚੱਲਦੀ, ਕਿਸੇ ਦੀ ਬਾਂਹ ਨਹੀਂ ਚੱਲਦੀ, ਕਿਸੇ ਨੂੰ ਕੋਈ ਗਠੀਆ ਆ, ਕਿਸੇ ਨੂੰ ਕੋਈ ਪ੍ਰੋਬਲਮ ਆ, ਗੁਰੂ ਸਾਹਿਬ ਨੇ ਵੀ ਤਾਂ ਸੇਵਾ ਕੀਤੀ ਆ, ਗੁਰੂ ਸਾਹਿਬ ਨੇ ਵੀ ਤਾਂ ਦਵਾਖਾਨੇ ਚਲਾਏ ਆ। ਕਿਸੇ ਕਿਸੇ ਵਿਚਾਰੇ ਗਰੀਬ ਦੀ ਮਜਬੂਰੀ ਦਾ ਫਾਇਦਾ ਚੱਕ ਕੇ ਤੁਸੀਂ ਉਹਦਾ ਧਰਮ ਚੋਰੀ ਕਰ ਲਓ, ਇਹ ਤਾਂ ਡਕੈਤੀ ਆ, ਤੁਹਾਡੇ ਧਰਮ ਤੇ ਡਕੈਤੀ ਆ। ਗੁਰੂ ਨਾਨਕ ਪਾਤਸ਼ਾਹ ਨੇ ਇੰਨੀ ਸੇਵਾ ਕੀਤੀ, ਗੁਰੂ ਨਾਨਕ ਪਾਤਸ਼ਾਹ ਨੇ ਕਿਹਦਾ ਧਰਮ ਖੋਹ ਲਿਆ? ਇਸਕੌਨ ਵਾਲੇ ਇੰਨੀ ਸੇਵਾ ਕਰਦੇ ਨੇ, ਉਹ ਕਿਹਦਾ ਧਰਮ ਖੋਹ ਲੈਂਦੇ ਨੇ? ਨਾਨਕਸਰ ਸੰਪਰਦਾ ਦੇ ਨਾਲ ਫਿਲਹਾਲ ਨਾਨਕਸਰ ਸੰਪਰਦਾ ਦੇ ਇੱਕ ਸਾਧ ਦੇ ਨਾਲ ਸਾਡਾ ਜਿਹੜਾ ਹੈਗਾ ਵਿਵਾਦ ਚੱਲਦਾ, ਪਰ ਨਾਨਕਸਰ ਸੰਪਰਦਾ ਨੇ ਪੂਰੀ ਦੁਨੀਆ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ, ਲੰਗਰ ਲਾਏ, ਦਵਾਖਾਨੇ ਚਲਾਏ, ਹੜ੍ਹਾਂ ਦੇ ਵਿੱਚ ਸੇਵਾ ਕੀਤੀ। ਉਹਨਾਂ ਨੇ ਕਿਹਦਾ ਧਰਮ ਖੋਹ ਲਿਆ? ਇਹ ਤਾਂ ਸਟੇਜਾਂ ਦੇ ਉੱਤੇ ਉਹ ਪਖੰਡ ਜਿਹਾ ਕਰਕੇ ਜੇ ਇਹ ਮੁਰਦੇ ਜਿਉਂਦੇ ਕਰਦੇ ਨੇ, ਤੇ ਜਦੋਂ ਮੈਂ ਜਤਿੰਦਰ ਗੌਰਵ ਨੂੰ ਕਿਹਾ ਕਿ ਤੂੰ ਕਟਾ ਪਰਚਾ ਤੇ ਆ ਕੋਰਟ ਦੇ ਚ ਆ, ਤੇ ਮੈਂ ਤੇਰੇ ਤੋਂ ਉੱਥੇ ਕੋਰਟ 'ਚ ਮੁਰਦਾ ਜਿਉਂਦਾ ਕਰਾ ਕੇ ਦੇਖੂੰਗਾ। ਮੈਂ ਕਹੂੰਗਾ ਜੱਜ ਸਾਹਿਬ ਦੇ ਸਾਹਮਣੇ ਕਿ ਜੱਜ ਸਾਹਿਬ, ਮੈਂ ਕਿਹਾ, ਦੁਆਬੀ ਨੇ ਕਿਹਾ ਕਿ ਮੁਰਦਾ ਜਿਉਂਦਾ ਕਰਕੇ ਦਿਖਾਉਂਦੇ ਨੇ, ਇਹ ਪਖੰਡ ਹੈ, ਤੁਸੀਂ ਆਓ ਕੋਰਟ ਦੇ ਵਿੱਚ।